ਅਸਲ ਇਮਾਨਦਾਰੀ ਦੀ ਉਦਾਹਰਨ, ਲੋਹਾ ਸਿੰਘ ਦੀ ਕਹਾਣੀ। ਇਹ ਗੱਲ ਉੱਨੀ ਸੌ ਬਿਆਨਵੇਂ ਦੀ ਹੈ, ਜਦ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਬੁੱਗੀਵਾਲ ਵਿੱਚ ਰਹਿਣ ਵਾਲਾ ਇੱਕ ਆਮ ਕਿਸਾਨ ਲੋਹਾ ਸਿੰਘ ਆਪਣੇ ਦਿਨ ਰਾਤ ਖੇਤ ਵਿੱਚ ਕੰਮ ਕਰਕੇ ਗੁਜ਼ਾਰਦਾ ਸੀ। ਉਹ ਨਾ ਜ਼ਿਆਦਾ ਪੜ੍ਹਿਆ ਸੀ, ਨਾ ਹੀ ਕਿਸੇ ਉੱਚੇ ਘਰਾਣੇ ਤੋਂ ਸੀ, ਪਰ ਉਸ ਦੇ ਅੰਦਰ ਇੱਕ ਵੱਡੀ ਖੂਬੀ ਸੀ, ਇਮਾਨਦਾਰੀ। ਇੱਕ ਦਿਨ ਲੋਹਾ ਸਿੰਘ ਦੇ ਖੇਤ ਦੇ ਕੋਨੇ ਵਿੱਚ ਉਹਨਾਂ ਨੂੰ ਇੱਕ ਲੋਹੇ ਦੀ ਪੁਰਾਣੀ ਤਿਜੋਰੀ ਜਿਹੀ ਚੀਜ਼ ਮਿਲੀ। ਪਹਿਲਾਂ ਤਾਂ ਉਸਨੇ ਸੋਚਿਆ ਕਿ ਇਹ ਕੋਈ ਪੁਰਾਣੀ ਨਲਕਾ ਹੋਵੇਗੀ, ਪਰ ਜਦ ਖੋਲ੍ਹ ਕੇ ਵੇਖਿਆ ਤਾਂ ਅੰਦਰ ਲੱਖਾਂ ਰੁਪਏ ਦੀ ਨਕਦੀ ਅਤੇ ਸੋਨੇ ਦੀਆਂ ਚੂੜੀਆਂ ਪਈਆਂ ਸਨ। ਉਸ ਸਮੇਂ ਉਸ ਦੇ ਘਰ ਦੀ ਹਾਲਤ ਬਹੁਤ ਮਾੜੀ ਸੀ। ਬੱਚਿਆਂ ਦੀ ਫੀਸ ਪੈਂਡਿੰਗ ਸੀ, ਘਰ ਚੋਣ ਪੜ ਸੀ ਤੇ ਉਹਨਾਂ ਕੋਲ ਖਾਦ ਖਰੀਦਣ ਲਈ ਵੀ ਪੈਸੇ ਨਹੀਂ ਸਨ। ਪਰ ਇਮਾਨਦਾਰੀ ਉਸ ਦੇ ਰਗ ਰਗ ਵਿੱਚ ਵਸੀ ਹੋਈ ਸੀ। ਉਸਨੇ ਪਿੰਡ ਦੇ ਸਰਪੰਚ ਨੂੰ ਬੁਲਾਇਆ ਅਤੇ ਪੁਲਿਸ ਨੂੰ ਸੂਚਨਾ ਦਿੱਤੀ। ਜਾਂਚ ਦੌਰਾਨ ਪਤਾ ਲੱਗਾ ਕਿ ਇਹ ਤਿਜੋਰੀ ਪਿੰਡ ਦੇ ਇੱਕ ਬਜ਼ੁਰਗ ਔਰਤ ਦੀ ਸੀ, ਜਿਸ ਦੀ ਮੌਤ ਕੁਝ ਸਾਲ ਪਹਿਲਾਂ ਹੋ ਗਈ ਸੀ। ਕਾਨੂੰਨੀ ਤਰੀਕੇ ਨਾਲ ਉਹ ਸਮਾਨ ਉਸ ਦੇ ਵਾਰਸਾਂ ਨੂੰ ਸੌਂਪ ਦਿੱਤਾ ਗਿਆ। ਇਹ ਖਬਰ ਪਿੰਡ ਪਾਸੇ ਦੇ ਇਲਾਕੇ ਵਿੱਚ ਫੈਲ ਗਈ। ਲੋਹਾ ਸਿੰਘ ਦੀ ਇਮਾਨਦਾਰੀ ਨੂੰ ਸਭ ਵਧਾਈ ਦੇਣ ਲੱਗ ਪਏ। ਸਰਕਾਰ ਵੱਲੋਂ ਵੀ ਉਸ ਨੂੰ ਇਨਾਮ ਮਿਲਿਆ, ਪਰ ਉਸ ਲਈ ਸਭ ਤੋਂ ਵੱਡਾ ਇਨਾਮ ਲੋਕਾਂ ਦੀ ਅਸੀਮ ਇੱਜ਼ਤ ਸੀ। ਲੋਹਾ ਸਿੰਘ ਆਖਰ ਤੱਕ ਇੱਕ ਸਧਾਰਨ ਜ਼ਿੰਦਗੀ ਜਿਉਂਦਾ ਰਿਹਾ, ਪਰ ਉਸ ਦੀ ਇਮਾਨਦਾਰੀ ਦੀ ਇਹ ਕਹਾਣੀ ਅੱਜ ਵੀ ਬੱਚਿਆਂ ਨੂੰ ਪੜ੍ਹਾਈ ਜਾਂਦੀ ਹੈ ਕਿ ਕਿੰਨੇ ਵੀ ਮੌਕੇ ਆ ਜਾਣ, ਪਰ ਸੱਚ ਦੀ ਰਾਹੋਂ ਨਾ ਹਟੋ। ਡਿਸਕਲੇਮਰ: ਇਹ ਕਹਾਣੀ ਇੱਕ ਅਸਲ ਘਟਨਾ ਤੇ ਆਧਾਰਿਤ ਹੈ ਜੋ ਸਥਾਨਕ ਲੋਕਾਂ ਦੀ ਜ਼ੁਬਾਨੀ ਸੁਣੀ ਗਈ ਹੈ। ਕਹਾਣੀ ਵਿੱਚ ਵਰਤੇ ਗਏ ਨਾਂ ਜਾਂ ਥਾਵਾਂ ਕੁਝ ਹੱਦ ਤੱਕ ਬਦਲੇ ਜਾ ਸਕਦੇ ਹਨ ਤਾਂ ਕਿ ਵਿਅਕਤੀ ਦੀ ਪਰਦੇਦਾਰੀ ਬਣੀ ਰਹੇ। ਇਸ ਕਹਾਣੀ ਦਾ ਮਕਸਦ ਸਿਰਫ ਇਮਾਨਦਾਰੀ ਅਤੇ ਅੱਛਾਈ ਨੂੰ ਉਜਾਗਰ ਕਰਨਾ ਹੈ।